ਸ਼ਰਮਾ ਯਾਰ, ਮੈਂ ਹੁਣ ਦੇਖ ਰਿਹਾ ਨਾ, ਰੌਲਾ ਇੱਕ ਹੀ ਚੱਲੀ ਜਾਂਦਾ ਸਾਰੇ ਕਿਤੇ ਜਿੱਥੇ ਦੇਖਿਆ ਮੈਂ ਵੀ ਕਣਕ ਦਾ ਝਾੜ ਵਧੂ, ਝਾੜ ਵਧਾਓ ਵਧਾਓ।
ਹਾਂ ਹਾਂ ਹਾਂ
ਕੋਈ ਕਹਿੰਦਾ ਦਸ ਮਣ ਵਧਾਓ ਜੀ, ਆਹ ਸਪਰੇਅ ਕਰ ਲਓ, ਆਹ ਕੈਮੀਕਲ ਕਰ ਲਓ, ਆਹ ਕਰੋ, ਪੰਦਰਾਂ ਮਣ ਵਧਾਓ, ਵੀਹ ਮਣ ਵਧਾਓ। ਇਹ ਗੱਲ ਦੇ ਵਿੱਚ ਕੋਈ ਸੱਚਾਈ ਹੈਗੀ ਆ ਜਾਂ ਬਸ ਫੇਕ ਹੀ ਸਿਸਟਮ ਆ ਸਾਰਾ ਇਹ?
ਹਾਂ ਹਾਂ ਜਸ, ਅਸਲ ਦੇ ਵਿੱਚ ਨਾ ਯਾਰ ਜ਼ਿਆਦਾਤਰ ਨਾ ਇਹ ਬਿਜ਼ਨਸ ਹੀ ਚੱਲ ਰਿਹਾ ਵੀ ਆਪਦੀਆਂ ਸਪਰੇਆਂ, ਪੈਸਟੀਸਾਈਡ, ਜਿੰਨੀਆਂ ਵੀ ਚੀਜ਼ਾਂ ਉਹਦੀ ਸੇਲ ਕਰਨ ਨੂੰ। ਇਹ ਹਾਂ ਵੀ ਲਗਭਗ ਇਹਦੇ ਵਿੱਚ ਆਪਾਂ ਕਹਿ ਰਹੇ ਵੀ ਨੱਬੇ ਪਰਸੈਂਟ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ।
ਹਾਂ, ਉਹਨਾਂ ਨੇ ਉਹਦੀ ਸੇਲ ਦਾ ਟਾਈਮ ਵੀ ਇਹੀ ਆ ਵੀ ਕੋਈ ਸਪਰੇਅ ਇਦਾਂ ਦੀ ਨਹੀਂ ਬਣੀ।
ਹਾਂ, ਕੋਈ ਇਦਾਂ ਦੀ ਸਪਰੇਅ ਨਹੀਂ ਹੈਗੀ ਜਿਹੜੀ ਆਪਣਾ ਇਸ ਇਸ ਟਾਈਮ ਤੇ ਆ ਕੇ ਦਸ ਤੋਂ ਪੰਦਰਾਂ ਮਣ ਕਣਕ ਦਾ ਝਾੜ ਵਧਾ ਦੇ।
ਹੂੰ ਵਧਾ ਦੇ।
ਕੋਈ ਵੀ ਫਸਲ ਹੈ ਨਾ, ਉਹਦਾ ਝਾੜ ਜ਼ਿਆਦਾਤਰ ਮੌਸਮ ਤੇ ਡਿਪੈਂਡ ਹੁੰਦਾ।
ਹੂੰ ਹੂੰ
ਹਾਂ ਵੀ ਹਾਂ, ਉਹਦਾ ਵੀ ਉਹ ਫਸਲ ਨੂੰ ਲੈ ਕੇ ਟੈਂਪਰੇਚਰ ਅਨੁਕੂਲ ਹੈ।
ਹਾਂ, ਮੁੱਖ ਤਾਂ ਇਹੀ ਆ ਨਾ। ਹੂੰ ਹੂੰ ਹੂੰ
ਜੇ ਟੈਂਪਰੇਚਰ ਅਨੁਕੂਲ ਹੈ, ਫਸਲ ਇਸ ਟਾਈਮ ਆਪਣੀ ਐਵਰੇਜ ਹੈ ਤੇ ਉਹਦਾ ਲਾਸਟ ਟਾਈਮ ਤੇ ਟੈਂਪਰੇਚਰ ਅਨੁਕੂਲ ਰਹਿ ਗਿਆ, ਤਾਂ ਉਹ ਝਾੜ ਆਪਾਂ ਨੂੰ ਬੰਪਰ ਝਾੜ ਦੋ ਬੰਪਰ ਝਾੜ ਦਊਗੀ ਫਸਲ।
ਆਟੋਮੈਟਿਕ ਹੀ ਵਧੀ। ਹਾਂ, ਠੀਕ ਆ।
ਹਾਂ, ਤੇ ਜੇ ਉਹ ਟੈਂਪਰੇਚਰ ਜਾਂ ਉਹਦੇ ਮੌਸਮ ਉਹਦੇ ਅਨੁਕੂਲ ਨਹੀਂ ਰਿਹਾ, ਤਾਂ ਆਪਾਂ ਕੁਛ ਕਿੰਨੀਆਂ ਮਰਜ਼ੀ ਸਪਰੇਆਂ ਕਰ ਲਈਏ ਤਾਂ ਆਪਾਂ ਨੂੰ ਫਸਲ ਨੇ ਬੰਪਰ ਝਾੜ ਨਹੀਂ ਦੇਣਾ।
ਹੂੰ ਹੂੰ ਵੀ ਝਾੜ ਤੇ ਕੋਈ ਇਫੈਕਟ ਨਹੀਂ।
ਹੁਣ ਜ਼ਿਆਦਾਤਰ ਦੇਖਦੇ ਆ ਵੀ ਲੀਟਰ ਜੇ ਆਪਾਂ ਨੂੰ ਪੈਕਿੰਗਾਂ ਦਿਖਾਈ ਜਾਂਦੇ ਨੇ।
ਹਾਂ, ਉਹੀ ਗੱਲ ਕਰਦੇ ਬਾਈ, ਇਹ ਫਿਰ ਲੋਕਾਂ ਨੂੰ, ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਨੇ।
ਹਾਂ, ਗੁੰਮਰਾਹ ਕੱਲ
ਪਰ ਕੁਝ ਕਿਸਾਨ ਵਿਚਾਰੇ ਹਨਾ ਘੱਟ ਨੌਲੇਜ ਰੱਖਦੇ ਨੇ, ਗੁੰਮਰਾਹ ਹੋਈ ਵੀ ਜਾਂਦੇ ਨੇ ਬਾਈ।
ਬਾਈ ਹੋਈ ਹੈ। ਦੇਖੋ, ਹਰ ਇੱਕ ਬੰਦੇ ਨੂੰ ਲਾਲਚ ਹੈ। ਜੈਸਾ ਆਪਾਂ ਪਹਿਲਾਂ ਤੋਂ ਗੱਲ ਕਰਦੇ ਹਾਂ, ਲਾਲਚ ਹੈ ਬਾਈ, ਆਪਾਂ ਵੀ ਲਾਲਚੀ ਹੈ, ਸਾਰੇ ਬੰਦਿਆਂ ਨੂੰ ਲਾਲਚ ਹੈ।
ਹੂੰ ਹੂੰ
ਇਹ ਦੁਨੀਆ ਸਾਰੀ ਚੱਲ ਹੀ ਲਾਲਚ ਨਾਲ ਰਹੀ ਹੈ।
ਲਾਲਚ ਤਾਂ ਹੁੰਦਾ ਹੀ ਆ ਬਾਈ। ਹੂੰ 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 ਹੂੰ
ਹਰ ਇੱਕ ਬੰਦੇ ਨੂੰ ਲਾਲਚ ਹੁੰਦਾ ਹੈ। ਜਿਵੇਂ ਕੱਲ ਪਰਸੋਂ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਬਾਈ, ਸੰਗਰੂਰ 'ਚ ਕੋਈ ਪੈਸਟੀਸਾਈਡ ਦੀ ਸ਼ਾਪ ਸੀਗੀ, ਉਹ ਕਹਿ ਰਿਹਾ ਸੀਗਾ ਆਪਣੇ ਤੋਂ ਬਾਈ ਆਹ ਇੱਕ ਲੀਟਰ ਲੈ ਕੇ ਜਾਓ, ਪਤਾ ਨਹੀਂ ਪੰਦਰਾਂ ਸੌ ਸੋਲਾਂ ਸੌ ਰੁਪਏ ਦਾ ਢਾਈ ਕਿੱਲਿਆਂ ਦੇ ਵਿੱਚ ਪੈਂਦਾ, ਗਰੰਟੀ ਆਪਣੀ ਦਸ ਤੋਂ ਪੰਦਰਾਂ ਮਣ ਝਾੜ ਵਧੂਗਾ।
ਹੂੰ ਹੂੰ
ਲੈ ਬਾਈ ਮੇਰੇ ਨਾਲ ਆ ਜੇ, ਕਿੰਨੇ ਦੀ ਸ਼ਰਤ ਲਾਉਣੀ ਆ ਲਾ ਲੇ, ਮੇਰੇ ਇੱਕ ਕਿੱਲੇ ਤੇ ਹਾਂ ਹਾਂ ਮੇਰੇ ਇੱਕ ਕਿੱਲੇ ਤੇ ਸਪਰੇਅ ਕਰ ਦੇ, ਇੱਕ ਤੇ ਨਾ ਕਰੇ, ਲੈ ਜੇ ਉਹਦੇ ਪੰਜ ਮਣ ਦਾ ਝਾੜ ਵੀ ਫਰਕ ਪੈ ਜੇ।
ਵੀ ਇਦਾਂ ਦਾ ਕੁਝ ਵੀ ਨਹੀਂ ਹੋ ਸਕਦਾ। ਹੂੰ
ਮੇਰੇ ਨਾਲ ਜਿੰਨੇ ਬਈ ਉਹ ਤਾਂ ਪੰਦਰਾਂ ਮਣ ਕਹਿ ਰਿਹਾ, ਮੈਂ ਕਹਿੰਦਾ ਪੰਜ ਮਣ ਦਾ ਫਰਕ ਹੀ ਪਾ ਦੇ।
ਦਸ ਮਣ ਪੰਦਰਾਂ ਮਣ ਬਹੁਤ ਵੱਡੀ ਗੱਲ ਆ ਬਾਈ,
ਵੀ ਲੋਕਾਂ ਨੂੰ ਗੁੰਮਰਾਹ ਨਾ ਕਰੋ। ਜ਼ਿਮੀਂਦਾਰ ਤਾਂ ਪਹਿਲਾਂ ਹੀ ਮੰਨ ਗਿਆ ਬਹੁਤ ਟੋਟੇ ਚੱਲ ਰਿਹਾ, ਬਹੁਤ ਟੋਟੇ ਚੱਲ ਰਿਹਾ, ਐਵੇਂ ਹੀ ਵੀ ਆਪਾਂ ਉਹਨਾਂ ਦਾ ਫਾਲਤੂ ਖਰਚਾ ਕਰਾਈਏ।
ਬਹੁਤ ਬਾਈ, ਬਹੁਤ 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 ਟੋਟੇ ਚੱਲਦਾ।
ਵੀ ਝਾੜ ਇਹ ਚੀਜ਼ਾਂ ਤੇ ਨਿਰਭਰ ਨਹੀਂ ਕਰਦਾ। ਦਸ ਪਰਸੈਂਟ ਮੈਂ ਤਾਂ ਕਹਿ ਰਿਹਾ ਇਸ ਟਾਈਮ ਤੇ ਆ ਕੇ ਆਪਾਂ ਐਨ ਪੀ ਕੇ ਬੋਰੋਨ ਦੀ ਕੁਛ ਆਪਾਂ ਸਪਰੇਅ ਕਰਕੇ, ਜਿਹੜਾ ਮੰਨ ਲਾ ਬਾਈ ਚਾਂਸ ਥੋੜਾ ਬਹੁਤ ਟੈਂਪਰੇਚਰ ਫਸਲ ਦੇ ਅਨੁਕੂਲ ਨਹੀਂ ਹੈਗਾ ਤਾਂ ਠੀਕ ਹੈ, ਉਹਨਾਂ ਕੋ ਕਵਰ ਹੋ ਜਾਂਦਾ ਵੀ ਦੋ ਚਾਰ ਮਣ ਕਹਿ ਸਕਦੇ ਹਾਂ ਆਪਾਂ, ਉਹ ਵੀ ਜੇ ਆਪਣੀ ਹਾਂ ਜੇ ਹਾਂ ਸਹੀ ਤਰੀਕੇ ਨਾਲ ਵਰਤਾਂਗੇ।
ਹੂੰ ਹੂੰ ਨਹੀਂ ਹੈਗਾ, ਉਹਨਾਂ ਕਵਰ ਹੋ ਜਾਂਦਾ, ਉਹ ਵੀ ਸਹੀ ਤਰੀਕੇ ਨਾਲ ਆਪਾਂ ਵਰਤਦੇ ਆ ਨਾ,
ਵੀ ਜ਼ਿਆਦਾਤਰ ਜਿਹੜੀਆਂ ਜ਼ਮੀਨਾਂ, ਦੇਖੋ ਪਹਿਲੀ ਗੱਲ ਆਪਾਂ ਕਹੀਏ ਵੀ ਮੌਸਮ ਤੇ ਡਿਪੈਂਡ ਹੈ, ਦੂਸਰੀ ਗੱਲ ਕੀ ਹੈ ਵੀ ਜ਼ਮੀਨ ਦੇ ਵਿੱਚ ਤਾਕਤ ਹੈ ਉਨੀ, ਹਨਾ ਬਈ।
ਤਾਕਤ ਹੈ।
ਆਪਣਾ ਸਾਰਾ ਖੇਤ ਆਪਾਂ ਇਹਦੇ ਵਿੱਚ ਕੋਈ ਤਾਕਤ ਵਾਲੀ ਸਪਰੇਅ ਨਹੀਂ ਕੀਤੀ। ਆਹ ਬਾਈ ਇਧਰਲੀ ਸਾਈਡ ਦਿਖਾ ਦਿਓ ਤੁਸੀਂ, ਜਿਹੜਾ ਆਪਣਾ ਉਹੀ ਪਰਾਲੀ ਵਾਲਾ ਖੇਤ ਹੈ ਜਿਹਦੇ ਵਿੱਚ ਆਪਾਂ ਬਿਲਕੁਲ ਅੱਗ ਨਹੀਂ ਲਾਈ ਸੀਗੀ, ਤੇ ਕੋਈ ਆਪਾਂ ਨੂੰ ਤੂੰ ਕਮੀ ਲੱਗ ਰਹੀ ਹੈ?
ਹੂੰ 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 ਉਹੀ ਹਾਂ, ਪਰਾਲੀ ਵਾਲਾ ਖੇਤ ਆ ਬਾਈ ਇਹ, ਹੈਪੀ ਸੀਡਰ ਵਾਲੀ ਕਣਕ ਹੈ ਇਹ।
ਹੈਪੀ ਸੀਡਰ ਵਾਲੀ ਕਣਕ ਕੋਈ ਕਮੀ ਲੱਗ ਰਹੀ ਹੈ ਇਹਦੇ ਤੇ?
ਨਹੀਂ ਬਾਈ, ਕੋਈ ਕਮੀ ਨਹੀਂ।
ਆਪਾਂ ਬਾਈ ਕੋਈ ਸਪਰੇਅ ਨਹੀਂ ਕੀਤੀ ਕੋਈ ਤਾਕਤ ਵਾਲੀ, ਤੇ ਨਾ ਹੀ ਆਪਾਂ ਕਰਨੀ ਹੈ ਬਾਈ। ਜੇ ਐ ਤਾਕਤ ਵਾਲੀਆਂ ਸਪਰੇਆਂ ਕਰਕੇ ਪੰਦਰਾਂ ਪੰਦਰਾਂ ਮਣ ਝਾੜ ਵਧਣ ਲੱਗ ਜਾਣ, ਤਾਂ ਆਪਾਂ ਤਿੰਨ ਚਾਰ ਸਪਰੇਆਂ ਕਰਕੇ ਬਾਈ ਕਣਕ ਨੂੰ ਆਪਾਂ ਸੌ ਮਣ ਤੇ ਝਾੜ ਲੈ ਜਾਈਏ।
ਠੀਕ ਹੈ। ਹਾਂ ਹਾਂ, ਤਿੰਨ ਚਾਰ ਸਪਰੇਆਂ ਕਰਕੇ ਸੌ ਮਣ ਤੇ ਝਾੜ ਤੇ ਲਿਆ ਜੀ ਹਨਾ।
ਵੀ ਇਹੀ ਆਪਾਂ ਪੈਸਟੀਸਾਈਡ ਵਾਲੇ ਵੀਰ ਭਰਾ ਨੂੰ ਬੇਨਤੀ ਕਰਦੇ ਹਾਂ, ਹਾਂ ਗੁੰਮਰਾਹ ਨਾ ਕਰੋ ਵੀ।
ਵੀ ਗੁੰਮਰਾਹ ਨਾ ਕਰੋ ਹਨਾ, ਵੀ ਕਿਸਾਨ ਪਹਿਲੀ ਟੋਟੇ 'ਚ ਆ,
ਹਾਂ, ਜਿੱਥੇ ਮੰਨ ਕੇ ਚੱਲ ਥੋੜੀਆਂ ਮਾੜੀਆਂ ਜ਼ਮੀਨਾਂ ਨੇ ਉੱਥੇ ਹਲਕਾ ਫੁਲਕਾ ਫਰਕ ਪੈ ਜਾਂਦਾ ਵੀ ਜ਼ਿਆਦਾ ਆਪਾਂ ਨੂੰ ਨਿਊਟ੍ਰੈਂਟ ਦੇਣੇ, ਹਾਂ ਨਿਊਟ੍ਰੈਂਟ ਦੇਣੇ ਪੈ ਜਾਂਦੇ ਆ, ਵੀ ਥੋੜਾ ਬਹੁਤ ਫਰਕ ਪੈ ਸਕਦਾ।
ਪਰ ਜਿਵੇਂ ਉਹ ਕਹਿੰਦਾ ਬਾਈ ਉਹਨਾਂ ਫਰਕ ਤਾਂ ਉੱਥੇ ਵੀ ਨਹੀਂ ਪੈ ਸਕਦਾ,
ਇਹ ਨਹੀਂ ਆ ਵੀ ਉੱਥੇ ਪੰਦਰਾਂ ਮਣ ਝਾੜ ਵਾਜੂ, ਵੀਹ ਮਣ ਝਾੜ ਵਾਜੂ, ਐਵੇਂ ਦੀ ਇਹ ਗੱਲ ਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ।
ਇਦਾਂ ਤਾਂ ਕੋਈ ਗੱਲ ਹੀ ਨਹੀਂ ਬਾਈ। ਸਹੀ ਗੱਲ ਆ।
ਹਾਂ, ਬਾਕੀ ਮਿੱਟੀ ਦੇ ਵਿੱਚ ਤਾਕਤ ਹੈ।
ਨਹੀਂ ਚਲੋ ਉਹ ਤਾਂ ਇੱਕ ਮਿੰਟ ਵੀਰੇ, ਤੁਹਾਡੀ ਗੱਲ ਵਿੱਚ ਹੀ ਆ, ਚਲੋ ਤੁਸੀਂ ਮੰਨ ਲਿਆ ਹਨਾ ਉਹਦੇ, ਪਰ ਆਪਾਂ ਫਿਰ ਵੀ ਆਰਗੈਨਿਕ ਤੌਰ ਤੇ ਇਹੋ ਜਿਹਾ ਕੀ ਕਰੀਏ ਜਿਹੜਾ ਝਾੜ ਵਧਾ ਸਕੀਏ?
ਹੂੰ ਦੇਖੋ, ਉਹ ਤਾਂ ਸ਼ੁਰੂ ਤੋਂ ਲੈ ਕੇ ਨਾ ਆਪਣੀ ਬਿਜਾਈ ਟਾਈਮ ਸਿਰ ਟਾਈਮ ਸਿਰ ਹੋਈ ਹੈ।
ਬਿਜਾਈ ਤੇ ਡਿਪੈਂਡ ਕਰਦਾ। ਹਾਂ
ਜਿਹੜੀਆਂ ਆਪਾਂ ਖਾਦਾਂ ਉਹਨੂੰ ਦਿੰਦੇ ਆ ਰਹੇ ਆ, ਆਪਾਂ ਇਹ ਨਹੀਂ ਕਹਿੰਦਾ ਮੈਂ ਅੱਜ ਕਹਿੰਦਾ ਮੈਨੂੰ ਔਰ ਹਾਂ ਵੀ ਆਰਗੈਨਿਕ ਰੱਖ ਲਓ, ਜਿੰਨੀ ਉਹਦੀ ਡੀਏਪੀ ਦੀ ਜ਼ਰੂਰਤ ਸੀਗੀ ਆਪਣੀ ਜ਼ਮੀਨ ਦੇ ਅਕੋਰਡਿੰਗ ਆਪਾਂ ਉਹਨੂੰ ਦਿੱਤੀ ਹੈ, ਹਾਂ ਪੂਰੀ ਕੀਤੀ ਹੈ ਕਿ ਨਹੀਂ, ਜਿੰਨੀ ਆਪਾਂ ਉਹਨੂੰ ਆਪਣੀ ਜ਼ਮੀਨ ਦੇ ਅਕੋਰਡਿੰਗ ਯੂਰੀਆ ਦੇਣੀ ਸੀ ਆਪਾਂ ਉਹਨੂੰ ਦਿੱਤੀ ਹੈ ਕਿ ਨਹੀਂ, ਜਿਹੜੇ ਆਪਣੇ ਪਾਣੀ ਨੇ ਉਹ ਟਾਈਮ ਸਿਰ ਲੱਗੇ ਜਾਂ ਨਹੀਂ, ਕੋਈ ਪਾਣੀ ਜ਼ਿਆਦਾ ਲੱਗ ਕੇ ਕੋਈ ਕਣਕ ਆਪਣੀ ਮਤਲਬ ਕਿਸੇ ਦਾਬ ਤਾਂ ਨਹੀਂ ਮੰਨਣੀ, ਪੀਲੀ ਜਾਂ ਕਣਕ ਮਰੀ ਤਾਂ ਨਹੀਂ ਕਿਤੋਂ, ਹਾਂ ਵੀ ਜ਼ਿਆਦਾ ਪਾਣੀ ਲੱਗ ਗਏ ਆਪਣੇ, ਹਾਂ ਜ਼ਮੀਨ ਆਪਣੀ ਡਾਕਰ ਸੀਗੀ, ਪਾਣੀ ਆਪਾਂ ਜ਼ਿਆਦਾ ਲਾਤੇ ਤੇ ਕਣਕ ਆਪਣੀ ਦਬ ਗਈ, ਉਹ ਆਪਣੀ ਝਾੜ ਨਹੀਂ ਦਊ।
ਹੂੰ ਹੂੰ ਨਾਰਮਲੀ ਨਾਰਮਲੀ ਵੀ ਉਹ ਆਪਾਂ ਪੂਰੀ ਕੀਤੀ ਹੈ ਕਿ ਨਹੀਂ? ਹਾਂ ਹਾਂ ਵੀ ਯੂਰੀਆ ਦੀ ਲੋੜ ਸੀ ਆ ਉਨੀ। ਹੂੰ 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 ਨਹੀਂ ਲੱਗੇ। ਹਾਂ ਵੀ ਇਹ ਮੁੱਖ ਕਾਰਨ ਆਪਣੇ ਜਿਹੇ ਨੇ ਜ਼ਿਆਦੇ ਲਾਤੇ। ਵੀ ਇਹ ਕਾਰਨ ਆਪਾਂ ਜੇ ਸ਼ੁਰੂ ਤੋਂ ਮੰਨ ਲਓ ਤੁਹਾਡੇ ਹਿਸਾਬ ਨਾਲ ਕਹਿਣੇ ਹਨਾ, ਹਾਂ ਬੈਲੈਂਸ ਬਣਾ ਕੇ ਚੱਲਦੇ।
ਜੇ ਹਾਂ ਸ਼ੁਰੂ ਤੋਂ ਆਪਾਂ ਸਾਰੀ ਚੀਜ਼ਾਂ ਦਾ ਬੈਲੈਂਸ ਬਣਾ ਕੇ ਰੱਖਾਂਗੇ ਤਾਂ ਆਪਣੀ ਫਸਲ ਆਪਾਂ ਨੂੰ ਬੰਪਰ ਝਾੜ ਦੇਵੇਗੀ। ਆਪਣੀ ਮਿੱਟੀ ਚੰਗੀ ਹੈ। ਦੇਖੋ ਆਪਣੇ ਮਤਲਬ ਦੇਸ਼ ਵਿੱਚ ਜਾਂ ਆਪਣੇ ਪੰਜਾਬ ਵਿੱਚ ਹੀ ਆਪਾਂ ਕਹਿ ਦਈਏ ਹਰ ਇੱਕ ਪਿੰਡ ਦੇ ਵਿੱਚ ਵੀ ਚਾਰ ਚਾਰ ਤਰ੍ਹਾਂ ਦੀ ਮਿੱਟੀ ਹੈ।
ਪੰਜਾਬ ਵਿੱਚ ਮਿੱਟੀ ਚੰਗੀ ਆ, ਮਿੱਟੀ ਹੈਗੀ ਆ ਬਾਈ
ਹਾਂ, ਜੇ ਆਪਾਂ ਕੰਪੈਰੀਜ਼ਨ ਕਰੀਏ ਹੁਣ ਜੇ ਕੁਛ ਆ ਇੱਧਰ ਆਪਣਾ ਘੱਗਰ ਦਾ ਏਰੀਆ, ਇੱਧਰ ਜ਼ਮੀਨਾਂ ਜ਼ਿਆਦੀਆਂ ਤਗੜੀਆਂ ਨੇ ਹਨਾ, ਇਹਨਾਂ ਦਾ ਹਾਂ ਝਾੜ ਜ਼ਿਆਦੇ ਹੋ ਸਕਦੇ।
ਘੱਗਰ ਦੇ ਜ਼ਿਆਦਾ ਚੰਗੀਆਂ ਬਾਈ, ਉਪਜਾਊ ਵੱਧ ਉਪਜਾਊ ਨੇ।
ਜਿਹੜਾ ਆਪਣਾ ਕੁਛ ਥੋੜਾ ਟਿੱਬੀਆਂ ਵਾਲਾ ਏਰੀਆ ਆ ਗਿਆ, ਸ਼ਾਇਦ ਕਹਿ ਸਕਦੇ ਚਲੋ ਆਪਣੇ ਉਹ ਵੀ ਜ਼ਮੀਨਾਂ ਚੰਗੀਆਂ ਹੋ ਗਈਆਂ, ਹੁਣ ਪਹਿਲਾਂ ਵਾਲੀ ਗੱਲ ਨਹੀਂ ਰਹੀ ਵੀ ਜੇ ਕਿਤੇ ਪੰਜ ਮਣ ਕੋਈ ਝਾੜ ਘਟ ਗਿਆ, ਵੀ ਇਹ ਨਹੀਂ ਆ ਵੀ ਆਪਾਂ ਉੱਥੇ ਸਪਰੇਅ ਨਹੀਂ ਕੀਤੀ ਸੀ ਤਾਂ ਆਪਣਾ ਝਾੜ ਘਟ ਗਿਆ।
ਹਾਂ ਹਾਂ ਚੰਗੀਆਂ, ਪਹਿਲਾਂ ਵਾਲੀ ਗੱਲ ਨਹੀਂ ਰਹੀ ਬਾਈ। ਹੂੰ
ਥੋੜਾ ਬਹੁਤ ਜ਼ਮੀਨ ਦੇ ਵਿੱਚ ਪੌਸ਼ਟਿਕ ਤੱਤਾਂ ਦਾ ਫਰਕ ਹੈ।
ਤੇ ਇੱਕ ਇੱਕ ਬਾਈ ਹੋਰ ਆ, ਜਿਵੇਂ ਕਣਕ ਦਾ ਆਪਾਂ ਕੋਈ ਵੀ ਵੈਰਾਈਟੀ ਆ ਹਨਾ, ਇਹਦਾ ਵੀ ਫਰਕ ਤਾਂ ਪੈਂਦਾ ਉਹ ਝਾੜ ਤੇ, ਕੋਈ ਅਲੱਗ ਵੈਰਾਈਟੀ ਲੱਗਦਾ ਜ਼ਮੀਨ ਦੇ ਹਿਸਾਬ ਨਾਲ, ਅਲੱਗ-ਅਲੱਗ ਵੈਰਾਈਟੀਆਂ ਹਨਾ।
ਹਾਂ ਹਾਂ ਆ ਇਹ ਗੱਲ ਤੁਹਾਡਾ ਸਵਾਲ ਜਸ ਬਾਈ ਬਹੁਤ ਵਧੀਆ।
ਹੂੰ
ਜਿਵੇਂ ਹਰ ਸਾਲ ਨਾ ਨਵੀਆਂ ਤੋਂ ਨਵੀਆਂ ਵੈਰਾਈਟੀਆਂ ਆ ਰਹੀਆਂ ਨੇ, ਨਵੀਆਂ ਤੋਂ ਨਵੀਆਂ ਵੈਰਾਈਟੀਆਂ ਆਈ ਜਾਂਦੀਆਂ, ਪਤਾ ਕਹਿ ਰਹੇ ਨੇ ਬਈ ਇਸ ਕਣਕ ਦਾ ਝਾੜ ਨੱਬੇ ਮਣ ਵਿੱਚ ਤਾਂ ਸੌ ਸੌ ਮਣ ਕਹੀ ਜਾਂਦਾ, ਅੱਸੀ ਪਚਾਸੀ ਮਣ ਤਾਂ ਹਰ ਇੱਕ ਹੀ ਕਹੀ ਜਾਂਦਾ।
ਹਾਂ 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 ਸੌ ਸੌ ਮਣ ਵੀ ਕਹੀ ਜਾਂਦੇ ਆ ਬਾਈ, ਕਹੀ ਜਾਂਦਾ।
ਹਾਂ, ਇਹ ਗੱਲ ਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ ਵੀ ਨਾ ਅੱਜ ਤੱਕ ਆਪਣੇ ਕੋਈ ਪਚਾਸੀ ਨੱਬੇ ਮਣ ਕਣਕ ਨਿਕਲੀ ਹੈ।
ਠੀਕ ਹੈ। ਹੂੰ ਹੂੰ
ਆਪਣੇ ਐਵਰੇਜ ਕਣਕ ਸੱਠ ਤੋਂ ਪੈਂਹਠ ਮਣ ਨਿਕਲਦੀ ਹੈ। ਕੋਈ ਕਿਸੇ ਦਾ ਮੰਨ ਕੇ ਚੱਲ ਜਾਂ ਕਿੱਲਾ ਹਨਾ, ਉਹਦੇ ਵਿੱਚ ਜ਼ਿਆਦੀ ਮਨ ਬਹੁਤ ਵਧੀਆ ਕਿੱਲਾ ਹਨਾ, ਮਿੱਟੀ ਵਧੀਆ, ਕਿੱਲਾ ਹੀ ਹਾਂ ਕਿੱਲਾ ਹੀ ਵੱਡਾ ਹੁੰਦਾ, ਉਹਦੀ ਸ਼ਾਇਦ ਕਿਸੇ ਦੀ ਕੋਈ ਹਾਂ ਬਹੱਤਰ ਪਝੱਤਰ ਮਣ ਨਿਕਲ ਜੇ, ਜਾਂ ਸਾਈਡਾਂ ਤੋਂ ਕੋਈ ਕੁਛ ਮਰਲੇ ਵੱਧ ਹੁੰਦੇ ਨੇ ਨਿਕਲ ਜੇ।
ਕਈ ਵਾਰੀ ਬਾਈ ਮੈਂ ਆਪਾਂ ਪਿੰਡਾਂ 'ਚ ਕਹਿੰਦਾ ਕਿਸੇ ਦਾ ਕਿੱਲਾ ਹੀ ਵੱਡਾ ਹੁੰਦਾ, ਉਹ ਜਿਵੇਂ ਕਿਸੇ ਦਾ ਪਹੀ ਨਾਲ ਲੱਗਦਾ, ਸੜਕ ਨਾਲ ਲੱਗਦਾ ਹਨਾ, ਬਹੱਤਰ ਪਝੱਤਰ ਮਣ ਨਿਕਲ, ਉਹ ਕਿੱਲਾ ਵੱਡਾ ਹੋ ਗਿਆ ਤਾਂ। ਹਾਂ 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 ਹਾਂ
ਨਹੀਂ ਚਲੋ ਵੈਸੇ ਵੀ ਕੁਦਰਤੀ ਕਿਸੇ ਸਾਲ ਮੌਸਮ ਬਹੁਤ ਅਨੁਕੂਲ ਰਹਿ ਗਿਆ ਤਾਂ ਕਿਸੇ ਸਾਲ ਕਣਕ ਸੱਤਰ ਮਣ ਤੇ ਪਹੁੰਚ ਜਾਂਦੀ ਹੈ।
ਹੂੰ ਹੂੰ
ਹਾਂ, ਪਰ ਇਸ ਤੋਂ ਵੱਧ ਉਹਦੀ ਗੱਲ ਵਿੱਚ ਕੋਈ ਸੱਚਾਈ ਨਹੀਂ ਹੈਗੀ ਵੀ ਜੇ ਆਪਾਂ ਕਹਿ ਦਈਏ ਪਚਾਸੀ ਮਣ, ਨੱਬੇ ਮਣ ਜਾਂ ਸੌ ਮਣ ਕਣਕ ਨਿਕਲ ਗਈ।
ਠੀਕ ਆ।
ਬੀਜ ਨੇ ਹਰ ਸਾਲ ਨਵੇਂ ਆਉਂਦੇ ਨੇ, ਉਹ ਨਵੇਂ ਆਉਣ ਦਾ ਕਾਰਨ ਕੀ ਹੈ, ਉਹ ਜਿਹੜੇ ਬੀਜ ਜ਼ਿਆਦਾ ਟਾਈਮ ਚੱਲ ਜਾਂਦੇ ਨਾ, ਉਹ ਜਿਹੜੇ ਇਹਨਾਂ ਨੂੰ ਬਿਮਾਰੀਆਂ ਪੈਂਦੀਆਂ ਨੇ, ਉਹ ਬਿਮਾਰੀਆਂ ਦੀ ਮਤਲਬ ਟਾਕਰਾ ਕਰਨ ਦੀ ਇਹਨਾਂ ਦੇ ਵਿੱਚ ਸ਼ਕਤੀ ਘਟ ਜਾਂਦੀ ਹੈ, ਉਹ ਬਿਮਾਰੀਆਂ ਇਹਨਾਂ ਤੇ ਜ਼ਿਆਦਾ ਟਾਕਰਾ ਕਰਦੀਆਂ ਨੇ, ਤਾਂ ਹੀ ਯੂਨੀਵਰਸਿਟੀਆਂ ਆਪਾਂ ਨੂੰ ਕੋਈ ਦੋ ਚਾਰ ਸਾਲਾਂ ਬਾਅਦ ਨਵੇਂ ਬੀਜ ਦੇ ਰਹੇ ਨੇ।
ਹੂੰ ਹੂੰ ਠੀਕ ਹੈ। ਨਵੇਂ ਨਵੇਂ ਵੀ ਆਫਰ ਕਰਦੀਆਂ ਹਨਾ।
ਪਰ ਹਰ ਪਰ ਹੁਣ ਕੀ ਚੱਲ ਗਿਆ ਟ੍ਰੈਂਡ, ਪਤਾ ਨਹੀਂ ਬਿਜ਼ਨਸ ਹੀ ਬਣਾ ਲਿਆ, ਯੂਨੀਵਰਸਿਟੀਆਂ ਵੀ ਧਿਆਨ ਨਹੀਂ ਦੇ ਰਹੀਆਂ ਇਸ ਵੱਲ। ਹਰ ਸਾਲ ਨਵਾਂ ਬੀਜ ਦੇ ਦਿੰਦੀਆਂ, ਹਰ ਸਾਲ ਬੀਜ ਦੇ ਦਿੰਦੀਆਂ।
ਨਹੀਂ ਧਿਆਨ ਦੇਣਾ। ਹੂੰ ਹੂੰ
ਤੇ ਜਦੋਂ ਯੂਨੀਵਰਸਿਟੀਆਂ ਦੇ ਮੇਲੇ ਹੁੰਦੇ ਜਾਂ ਨਵਾਂ ਬੀਜ ਹੋ ਗਿਆ ਜਾਂ ਪ੍ਰਾਈਵੇਟ ਬੀਜ ਸੇਲ ਕਰਨ ਵਾਲੇ ਜਿਹੜੇ ਨੇ ਭਰਾ ਨੇ, ਉਹਨਾਂ ਵੱਲੋਂ ਜ਼ਿਆਦਾਤਰ ਨਾ ਲੁੱਟ ਕੀਤੀ ਜਾਂਦੀ ਹੈ ਕਿਸਾਨ ਭਰਾਵਾਂ ਦੀ।
ਹੂੰ ਹੂੰ
ਬਹੁਤ ਮਹਿੰਗੇ ਰੇਟਾਂ ਤੇ ਬੀਜ ਵੇਚੇ ਜਾਂਦੇ ਨੇ, ਵੀ ਇਹ ਕਹਿੰਦੇ ਆ ਨਵਾਂ ਬੀਜ ਆ ਗਿਆ, ਇਹ ਜੀ ਪਚਾਸੀ ਮਣ ਨਿਕਲੂ, ਨੱਬੇ ਮਣ ਨਿਕਲੂਗਾ।
ਮਹਿੰਗੇ ਰੇਟਾਂ ਦੇ ਬਾਈ। ਤੇ ਕੁਛ ਬਾਈ ਨਾ ਇਹ ਇਹ ਦੇਖੋ, ਜਦੋਂ ਯੂਨੀਵਰਸਿਟੀਆਂ ਲੁੱਟ ਕਰਦੀ ਨੇ, ਆਪਣੇ ਕਿਸਾਨ ਭਰਾ ਵੀ ਉਹਨਾਂ ਦੇ ਪਿੱਛੇ ਲੱਗ ਜਾਂਦੇ, ਉਹ ਫਿਰ ਇੱਕ ਵੀ ਮੰਗਰੀ ਪੈ ਜਾਂਦੇ ਨੇ ਸਾਰੇ।
ਹੂੰ ਉਹ ਉਹ ਤਾਂ ਯਾਰ ਫਿਰ ਪਹਿਲਾਂ ਹੀ ਗੱਲ ਕਰਕੇ ਆਏ ਭਰਾ, ਸਾਰਿਆਂ ਨੂੰ ਆਪਾਂ ਨੂੰ ਲਾਲਚ ਹੈਗਾ ਕਿ ਹਰ ਇੱਕ ਵੀਰ ਭਰਾ ਨੂੰ ਇਹ ਹੁੰਦਾ ਕਿਤੇ ਮੈਂ ਪਿੱਛੇ ਨਾ ਰਹਿ ਜਾ, ਮੈਂ ਪਿੱਛੇ ਨਾ ਰਹਿ ਜਾ, ਵੀ ਮੈਂ ਚੰਗੀ ਵੈਰਾਈਟੀ ਕਿਤੇ ਨਾ ਬੀਜਾਂ, ਮੈਂ ਗਲਤ ਵੈਰਾਈਟੀ ਬੀਜ ਲਾਂ ਤੇ ਮੇਰਾ ਝਾੜ ਨਾ ਘਟ ਜੇ, ਹਨਾ।
ਹੂੰ ਇੱਕ ਬਾਈ ਜਿਵੇਂ ਤੁਸੀਂ ਚਲੋ ਆਪਾਂ ਕੱਲੀ ਕਣਕ ਦੀ ਕੋਈ ਵੀ ਫਸਲ ਆਪਾਂ ਜੇ ਇਹਦਾ ਝਾੜ ਵਧਾਉਣਾ ਹਨਾ, ਵੀ ਸ਼ੁਰੂਆਤ ਤੋਂ ਹੀ ਲੈ ਕੇ ਐਂਡ ਤੱਕ ਆਪਾਂ ਨੂੰ ਧਿਆਨ ਦੇਣਾ ਪਊਗਾ, ਨਾ ਕਿ ਕੈਮੀਕਲ ਵਰਤ ਕੇ
ਹਾਂ ਕੋਈ ਵੀ ਹਾਂ ਹਾਂ ਸ਼ੁਰੂਆਤ ਤੋਂ ਲੈ ਹਾਂ ਉਹ ਗੱਲ ਨਹੀਂ, ਠੀਕ ਹੈ, ਆਪਾਂ ਨੂੰ ਖਾਦਾਂ ਜਿੰਨੀ ਆਪਣੀ ਜ਼ਮੀਨ ਦੇ ਹਿਸਾਬ ਨਾਲ ਉਹਨੂੰ ਪੂਰੀਆਂ ਦੇਣੀਆਂ ਪੈਣਗੀਆਂ, ਪਰ ਇਹ ਨਹੀਂ ਹੈਗੇ ਆਪਾਂ ਓਵਰ ਐਵੇਂ ਆਹ ਲੀਟਰ ਆ ਗਿਆ ਜੀ ਸਪਰੇਅ ਕਰ ਦੋ। ਠੀਕ ਆ, ਹਲਕ ਨਿਊਟ੍ਰੈਂਟ ਆਪਾਂ ਦੇ ਕੇ ਜਿਹੜੇ ਦਾ ਬੋਰਨ ਦੇ ਦਾਂਗੇ ਆਪਾਂ, ਐਨ ਪੀ ਕੇ ਦੇ ਦਾਂਗੇ ਹਲਕਾ ਫੁਲਕਾ, ਉਹ ਨਾ ਜਿਹੜੀ ਉਹ ਮੌਸਮ ਕਰਕੇ ਉਹਨੂੰ ਕਮੀਆਂ ਪੇਸ਼ੀਆਂ ਆਉਂਦੀਆਂ ਨੇ ਉਹ ਪੂਰੀਆਂ ਕਰ ਸਕਦੇ, ਪੂਰੀਆਂ ਕਰ ਸਕਦੇ ਆ ਵੀ ਜਿਹੜੀ ਮਿੱਟੀ ਦੇ ਵਿੱਚ ਕਮੀਆਂ ਨੇ ਕਮੀਆਂ ਨੇ ਉੱਥੇ ਪੂਰੀਆਂ ਕਰ ਸਕਦੀਆਂ ਨੇ।
ਪੂਰੀਆਂ ਕਰ ਸਕਦੇ। ਕਮੀਆਂ ਨੇ
ਜੇ ਆਪਾਂ ਕਹਿ ਦਈਏ ਅੱਜ ਇੱਥੇ ਆ ਕਣਕ ਨੂੰ ਕੋਈ ਕਮੀ ਨਹੀਂ ਹੈਗੀ, ਹਾਂ ਕਰਨੀ ਪਊਗੀ, ਨੌਲੇਜ ਦੇ ਹਿਸਾਬ ਨਾਲ ਕਰਨੀ ਪਊਗੀ।
ਵੀ ਆਪਾਂ ਨੂੰ ਹੁਣ ਖੇਤੀ ਥੋੜੀ ਜਿਹੀ ਵਿਗਿਆਨਿਕ ਤੌਰ ਤੇ ਕਰਨੀ ਪਊਗੀ। ਹੂੰ ਹੂੰ ਨੌਲੇਜ ਹਿਸਾਬ ਨਾਲ ਕਰਨੀ ਪਊ।
ਵੀ ਆਪਾਂ ਕਣਕ ਕਹਿ ਦਈਏ ਇਹਨੂੰ ਕੋਈ ਕਮੀ ਨਹੀਂ, ਮੰਨ ਲਓ ਵੀ ਆਪਾਂ ਨੂੰ ਲੱਗਦਾ ਵੀ ਆ ਪੈਂਹਠ ਮਣ ਝਾੜ ਦਊਗੀ, ਇਹ ਨਹੀਂ ਹੈਗਾ ਜੇ ਅੱਜ ਆਪਾਂ ਸਪਰੇਅ ਕਰਦੀ ਤਾਂ ਅੱਸੀ ਮਣ ਦਊਗੀ, ਨਾ, ਇਹਦਾ ਬੰਪਰ ਝਾੜ ਹੀ ਜੇ ਪੈਂਹਠ ਮਣ ਤਾਂ ਇਹ ਉਨਾ ਹੀ ਦਊਗੀ, ਇਹਦੀ ਸ਼ਮਤਾ ਹੀ ਇੰਨੀ ਹੈ।
ਹੂੰ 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 ਬ ਉਹ ਨਹੀਂ, ਇਹ ਤਾਂ ਬਾਈ ਫਿਰ ਉਹੀ ਗੱਲ ਹੋਈ ਜਿਵੇਂ ਤੁਸੀਂ ਗੱਲ ਕਰੀ ਵੀ ਮੌਸਮ ਤੇ ਡਿਪੈਂਡ ਆ ਨਾ, ਵੀ ਨੱਬੇ ਪਰਸੈਂਟ ਫਸਲ ਮੌਸਮ ਤੇ ਡਿਪੈਂਡ ਆ।
ਹਾਂ ਹਾਂ ਮੌਸਮ ਮੌਸਮ ਤੇ ਆਪਣੀ ਮਿੱਟੀ ਤੇ ਡਿਪੈਂਡ ਹੈ।
ਉਹ ਜਿਵੇਂ ਆਪਾਂ ਪਹਿਲਾਂ ਬਜ਼ੁਰਗਾਂ ਤੋਂ ਗੱਲ ਸੁਣਦੇ ਹਾਂ, ਕਹਿੰਦੇ ਹੁੰਦੇ ਨਾ ਫਸਲ ਚੰਗੀ ਹੁੰਦੀ ਵੀ ਐਤਕੀ ਸਮਾਂ ਲੱਗਿਆ, ਵੀ ਕਿਸੇ ਵਾਰ ਫਸਲ ਘੱਟ ਕਰਨ ਵੀ ਸਮਾਂ ਐਤਕੀ ਨਹੀਂ ਲੱਗਿਆ।
ਸਮਾਂ ਚੰਗਾ ਲੱਗ ਗਿਆ, ਹਾਂ ਸਮਾਂ ਨਹੀਂ ਲੱਗਿਆ ਉਹ ਬਿਲਕੁਲ ਬਈ, ਐਵੇਂ ਨਹੀਂ ਕਹਾਵਤਾਂ ਬਣੀਆਂ ਹੋਈਆਂ, ਆਪਾਂ ਬਜ਼ੁਰਗਾਂ ਤੋਂ ਸੁਣਦੇ ਹੀ ਆ ਵੀ ਐਤਕੀ ਬਈ ਚੰਗਾ ਸਮਾਂ ਲੱਗ ਗਿਆ।
ਉਹ ਗੱਲਾਂ ਸੱਚੀਆਂ ਨੇ। ਹਾਂ, ਸੁਣਦੇ ਆ ਨਾ, ਚੰਗਾ ਸਮਾਂ ਲੱਗ ਗਿਆ।
ਹਾਂ ਹੁਣ ਜਿਵੇਂ ਰਾਜਸਥਾਨ ਦੇ ਵਿੱਚ ਹੈ, ਉੱਥੇ ਅੱਜ ਵੀ ਸ਼ਾਇਦ ਨਾ ਇੱਕ ਕੁਦਰਤੀ ਖੇਤੀ ਹੋ ਰਹੀ ਹੈ ਨਾ, ਜਿਵੇਂ ਆਪਣੇ ਤਾਂ ਪਾਣੀ ਦੇ ਸਾਧਨ ਨੇ, ਮੋਟਰਾਂ ਬਹੁਤ ਲੱਗ ਗਈਆਂ, ਉਧਰ ਬਾਰਿਸ਼ ਤੇ ਡਿਪੈਂਡ ਹੈ।
ਹਾਂਜੀ। ਹੂੰ ਹੂੰ
ਉਹ ਕਹਿੰਦੇ ਹੁੰਦੇ ਜਦੋਂ ਬਾਰਿਸ਼ ਪੈ ਗਈ ਐਤਕੀ ਚੰਗਾ ਸਮਾਂ ਲੱਗ ਗਿਆ, ਛੋਲੇ ਸਰੋਂ ਵਧੀਆ ਹੋ ਗਈਆਂ।
ਚੰਗਾ ਸਮਾਂ ਲੱਗ ਗਿਆ ਬਾਈ,
ਵੀ ਖੇਤੀ ਜ਼ਿਆਦਾਤਰ ਆਪਣੀ ਮਤਲਬ ਕੁਦਰਤੀ ਕੁਦਰਤ ਤੇ ਡਿਪੈਂਡ ਆ, ਮੌਸਮ ਤੇ ਡਿਪੈਂਡ ਆ। ਕਿਸੇ ਸਾਲ ਕਿਵੇਂ ਦਾ ਚੰਗਾ ਰਹਿ ਜਾਂਦਾ ਮੌਸਮ, ਫਸਲਾਂ ਦੇ ਅਨੁਕੂਲ ਰਹਿ ਜਾਂਦਾ, ਕਿਸੇ ਸਾਲ ਚਲੋ ਨਹੀਂ ਰਹਿੰਦਾ।
ਨਹੀਂ ਰਹਿੰਦਾ ਬਾਈ।
ਹਾਂ
ਤਾਂ ਦੋਸਤੋ ਆਪਾਂ ਨੂੰ ਹਨਾ ਬਾਈ ਅਮਨ ਨੇ, ਸ਼ਰਮੇ ਜੀ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਆ। ਐਵੇਂ ਕਿਸੇ ਪਿੱਛੇ ਲੱਗ ਕੇ ਗੁੰਮਰਾਹ ਹੋਣ ਦੀ ਬਾਈ ਜ਼ਰੂਰਤ ਨਹੀਂ। ਕਿਸੇ ਪ੍ਰਕਾਰ ਦਾ ਕੋਈ ਇਦਾਂ ਦਾ ਕੈਮੀਕਲ ਜਾਂ ਸਪਰੇਅ ਨਹੀਂ ਬਣੀ ਜਿਹੜੀ ਝਾੜ ਵਧਾ ਦੇ।
ਹਾਂ ਝਾੜ ਪੰਦਰਾਂ ਤੋਂ ਵੀਹ ਮਣ ਝਾੜ ਵਧਾ ਦੇ।
ਮੌਸਮ ਮੌਸਮ ਨਾਲ ਝਾੜ ਤੁਹਾਡਾ ਵੱਧ ਸਕਦਾ, ਘਟ ਸਕਦਾ, ਪਰ ਆਪਣੀ ਮਿਹਨਤ ਨਾ ਛੱਡਿਓ।
ਹਾਂ
ਸ਼ੁਰੂਆਤ ਤੋਂ ਲੈ ਕੇ ਬਿਜਾਈ ਤੋਂ ਲੈ ਕੇ ਐਂਡ ਤੱਕ ਆਪਣਾ ਦੇਖਣਾਗਾ ਵੀ ਕਿਸ ਤਰ੍ਹਾਂ ਦਾ ਮੌਸਮ ਹੈ, ਕਿਹੜੀ ਚੀਜ਼ ਦੀ ਲੋੜ ਹੈ, ਉਸ ਹਿਸਾਬ ਨਾਲ ਹੀ ਆਪਾਂ ਝਾੜ ਵਧਾ ਸਕਦੇ ਹਾਂ ਬਾਈ।
ਹਾਂ
ਠੀਕ ਹੈ ਜੀ, ਧੰਨਵਾਦ।
ਠੀਕ ਹੈ ਦੋਸਤੋ, ਧੰਨਵਾਦ।